ਨਾਮ ਨੇ ਮੇਰਾ ਜੀ, ਮੈਂ ਗੁਰੂ ਬਾਜ਼ਾਰ ਟ੍ਰੇਡਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ। ਹਾਲਾਤ ਪਹਿਲੇ ਬਾਜ਼ਾਰ 'ਚ ਟ੍ਰੈਫਿਕ ਹਰ ਵੇਲੇ ਜਾਮ ਰਹਿੰਦਾ ਸੀ ਔਰ ਮੇਰਾ ਖਿਆਲ ਆ ਦੋ ਤਿੰਨ ਸਾਲਾਂ ਤੋਂ ਸਮੱਸਿਆ ਬਹੁਤ ਜ਼ਿਆਦਾ ਵੱਧ ਗਈ ਸੀ ਤੇ ਸਾਡੇ ਜੇ ਗੁਰੂ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਨੇ, ਉਹਨਾਂ ਨੇ ਬੜਾ ਸਹਿਯੋਗ ਕੀਤਾ ਤੇ ਇਸ ਬਾਜ਼ਾਰ ਦੇ ਵਿੱਚ ਟ੍ਰੈਫਿਕ ਵਨ ਵੇ ਕਰਨ ਤੋਂ ਬਾਅਦ ਟ੍ਰੈਫਿਕ ਦੀ ਵਿਵਸਥਾ ਬਹੁਤ ਸੁਚਾਰੂ ਰੂਪ ਨਾਲ ਔਰ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਗਿੰਨੀ ਭਾਟੀਆ ਜੀ ਨੇ ਸਾਡਾ ਬੜਾ ਸਹਿਯੋਗ ਕੀਤਾ, ਹਰ ਵੇਲੇ ਸਾਡੇ ਨਾਲ ਚੱਲਦੇ, ਮਾਰਕੀਟ ਦੇ ਨਾਲ ਲੋਕਾਂ ਦੇ ਦੁੱਖ ਸੁੱਖ ਨੂੰ ਸਮਝਦੇ ਤੇ ਉਹਨਾਂ ਨਾਲ ਹਾਲਾਤ ਜਿਹੜੇ ਬਾਜ਼ਾਰ ਦੇ ਬਿਲਕੁਲ ਠੀਕ ਹੈ। ਜਿਹੜੇ ਯਾਤਰੂ ਵੀ ਆਉਂਦੇ ਆ, ਉਹਨਾਂ ਨੂੰ ਵਿਵਸਥਾ ਮਿਲ ਗਈ ਹੈ। ਪਹਿਲੇ ਇੱਥੇ ਬਾਜ਼ਾਰ ਦੇ ਵਿੱਚ ਬੱਚੇ ਰੋਂਦੇ ਰਹਿੰਦੇ ਸੀ ਉਹਨਾਂ ਦੇ, ਜਿਹੜੇ ਗੱਡੀਆਂ ਨਿਕਲ ਜਾਂਦੀਆਂ ਸੀ, ਕਿਸੇ ਦੀ ਫਲਾਈਟ ਨਿਕਲ ਜਾਂਦੀ ਸੀ। ਇਸ ਬਾਜ਼ਾਰ ਦੇ ਵਿੱਚ ਪੈਦਲ ਲੰਘਣ ਜੋਗੀ ਜਗ੍ਹਾ ਨਹੀਂ ਸੀ। ਅੱਜ ਵਿਵਸਥਾ ਬੜੀ ਸੋਹਣੀ ਚੱਲਦੀ ਪਈ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ। ਤੁਸੀਂ ਬਾਜ਼ਾਰ ਦੀ ਦਿਸ਼ਾ ਦੇ ਰਹੇ ਹੋ ਔਰ ਸਾਰੇ ਜਣੇ ਖੁਸ਼ ਹੈ। ਅਸੀਂ ਨਹੀਂ ਜਾਣਾ ਸੀ ਗੁਰੂ ਬਾਜ਼ਾਰ, ਲੰਘਣਾ ਨਹੀਂ ਚਾਹੁੰਦੇ ਨਹੀਂ ਸੀ, ਪਰ ਜਿਹਨੇ ਜਿਹੜੇ ਯਾਤਰੂ ਨੇ ਵਾਪਸ ਆਉਣਾ ਹੈ, ਜਿਹਨੂੰ ਗੁਰੂ ਬਾਜ਼ਾਰ ਕੰਮ ਹੈ, ਉਹ ਕਿੱਥੇ ਜਾਏਗਾ? ਉਹ ਆਖਰ ਤਾਂ ਆਉਣਾ ਹੀ ਪਏਗਾ, ਕਿਉਂਕਿ ਇੱਥੇ ਸਾਡੀ ਇੱਕ ਸੌ ਵੀਹ ਸਾਲ ਪੁਰਾਣੀ ਦੁਕਾਨ ਆ ਅੱਜ ਇੱਥੇ। ਮੈਂ ਨੌਵੀਂ ਪੀੜ੍ਹੀ ਤੋਂ ਅਸੀਂ ਇੱਥੇ ਮਤਲਬ ਸਮਝੋ ਅੱਜ ਚੱਲਦੀ ਪਈ ਹੈ। ਤੇ ਇਹ ਜਿਹੜੀ ਵਿਵਸਥਾ ਵਾ, ਕੁਝ ਸਾਲ ਪਹਿਲੇ ਚੱਲਦੀ ਸੀ ਵਿਵਸਥਾ, ਵਨ ਵੇ ਰਹਿੰਦੀ ਸੀ, ਪਰ ਕਾਫੀ ਸਾਲਾਂ ਤੋਂ ਵਿਵਸਥਾ ਜਿਹੜੀ ਨਾ ਬਿਲਕੁਲ ਜਿਹਨਾਂ ਕਹਿੰਦੇ ਲੱਚਰ ਵਿਵਸਥਾ ਹੋਈ ਸੀ, ਉਹ ਵਿਵਸਥਾ ਬਿਲਕੁਲ ਠੀਕ ਚੱਲ ਰਹੀ ਹੈ ਔਰ ਬੜਾ ਉਹੀ ਆਪਣਾ ਆਪਣੇ ਜਿਹੜੇ ਸਾਡੇ ਕਮਿਸ਼ਨਰ ਸਾਹਿਬ ਹੈ, ਪਹਿਲਾ ਸਿਹਰਾ ਉਹਨਾਂ ਨੂੰ ਹੈ, ਦੂਜਾ ਹਰਪਾਲ ਸਿੰਘ ਜੀ, ਤੀਜਾ ਗਿੰਨੀ ਭਾਟੀਆ ਜੀ ਨੂੰ ਪੂਰਾ ਸਿਹਰਾ ਪੈਂਦਾ ਜੀ ਸਾਰਾ। ਉਹਨਾਂ ਨੇ ਬੜੀ ਵਿਵਸਥਾ ਬਹੁਤ ਸੋਹਣੀ। ਕਾਰੋਬਾਰ ਦਾ ਅਸਰ ਤਾਂ ਪੈਂਦਾ ਹੀ ਹੈ ਜੀ, ਜਿੱਲੇ ਰਸਤਾ ਨਹੀਂ ਮਿਲੇਗਾ ਗ੍ਰਾਹਕ ਨੂੰ ਤਾਂ ਆਏਗਾ ਕਿੱਥੋਂ? ਉਹਨੂੰ ਗੱਡੀ ਫੜਨੀ, ਵਾਪਸ ਚਲਾ ਜਾਂਦਾ ਸੀ। ਇਹ ਹੋਲਸੇਲ ਮਾਰਕੀਟ ਹੈ ਸਾਰੀ, ਗ੍ਰਾਹਕ ਪਹੁੰਚ ਹੀ ਨਹੀਂ ਪਾਉਂਦਾ ਸੀ ਦੁਕਾਨ ਤੇ, ਤੇ ਫਿਰ ਵਿਵਸਥਾ ਚਲੋ ਬਾਕੀ ਗਾਹਕ ਘੱਟ ਹੋਣਾ ਇੱਕ ਵੱਖਰੀ ਗੱਲ ਹੈ, ਪਰ ਜਿਹੜਾ ਆਵੇ ਉਹ ਵੀ ਨਾ ਪਹੁੰਚ ਪਾਵੇ ਤੇ ਵਿਵਸਥਾ ਤਾਂ ਖਰਾਬ ਹੋ ਜਾਂਦੀ ਹੈ।
ਐਸਐਸਪੀ ਆਪਣੇ ਐਸਪੀ ਸਾਹਿਬ, ਕਮਿਸ਼ਨਰ ਸਾਹਿਬ, ਗਿੰਨੀ ਭਾਟੀਆ ਚੌਂਕ 'ਚ ਆਪਣੇ ਹੋਰ ਜਿਹੜੇ ਅਹੁਦੇਦਾਰ ਹੈਗੇ ਨੇ ਵੱਡੇ ਆਪਣੇ ਮਾਰਕੀਟ ਦੇ। ਹਾਂਜੀ, ਆਵਾਜਾਈ ਬਹੁਤ ਸੌਖੀ ਹੋ ਗਈ ਹੈ ਜੀ, ਮਾਰਕੀਟ 'ਚ ਮੁਸ਼ਕਲ ਕੋਈ ਨਹੀਂ ਹੈਗੀ, ਬਹੁਤ ਫਾਇਦਾ ਹੋ ਰਿਹਾ ਜੀ ਦੁਕਾਨਦਾਰਾਂ ਨੂੰ।
ਜੀ, ਮੈਂ ਮੇਰਾ ਨਾਮ doctor Jagjit Singh, People for Human Rights chief. ਮੈਂ ਰਸਤੇ ਚੋਂ ਲੰਘ ਰਿਹਾ ਸੀਗਾ, ਲੇਕਿਨ ਮੈਨੂੰ ਬਹੁਤ ਵਧੀਆ ਲੱਗਾ, ਇੱਕ ਖੁੱਲ੍ਹਾ ਡੁੱਲਾ ਇਲਾਕਾ ਲੱਗਾ। ਤੇ ਇਹਦੇ ਵਿੱਚ ਜਿਵੇਂ ਕਿ ਪਹਿਲੇ ਲੰਘਦੇ ਸੀ ਨਾ ਆਪਾਂ, ਜਦੋਂ ਕਿਤੇ ਸ਼ਾਪਿੰਗ ਕਰਨ ਆਉਣਾ ਜਾਂ ਕਿਤੇ ਕੋਈ ਵੀ ਆਪਾਂ ਖਰੀਦਾ ਫਰੋਖਤੀ ਕਰਨ ਆਉਣਾ ਕੱਪੜੇ ਦੀ, ਤੇ ਉਦੋਂ ਲੰਘਣ ਵਿੱਚ ਇੰਨੀ ਤਕਲੀਫ ਹੁੰਦੀ ਵੀ ਸਾਡੀ ਗੱਲ ਤੋਂ। ਲੇਕਿਨ ਹੁਣ ਮੈਂ ਆਸ ਪੜੋਸ ਲਾਗੋਂ ਚਾਗੋਂ ਪੁੱਛਿਆ ਵੀ ਭਾਜੀ, ਇੰਨੀ ਵਧੀਆ ਸੁਵਿਧਾ ਜਿਹੜੀ ਕਿਵੇਂ ਮਿਲੀ ਆ? ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਗੱਲ ਹੈਗੇ ਨੇ ਇੱਥੇ ਗਿੰਨੀ ਭਾਟੀਆ ਜੀ ਔਰ ਨਰਿੰਦਰ ਰਤਨ ਜੀ, ਉਹਨਾਂ ਨੇ ਜਿਹੜੀ ਕੰਪਲੇਂਟ ਕੀਤੀ ਸੀਪੀ ਸਾਹਿਬ ਨੂੰ, ਸੀਪੀ ਸਾਹਿਬ ਨੇ ਅੱਗੇ ਜਿਹੜੀ ਆ ਉਹ ਏਡੀਸੀਪੀ ਸਾਹਿਬ ਹਰਪਾਲ ਸਿੰਘ ਜੀ ਨੂੰ ਜਿਹੜੀ ਆ ਉਹ ਦਿੱਤੀ ਗਈ ਲੈਟਰ ਜਿਹੜੀ ਉਹਨਾਂ ਨੇ ਮਾਰਕ ਕੀਤੀ ਤੇ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ, ਉਹਦੇ ਕਾਰਨ ਜਿਹੜਾ ਸਾਨੂੰ ਜਿਹੜੀ ਬੜੀ ਸੁਵਿਧਾ ਮਿਲੀ ਆ। ਲੇਕਿਨ ਜਦੋਂ ਇਹ ਸੁਵਿਧਾ ਮਿਲੀ ਤੇ ਮੈਨੂੰ ਬੜਾ ਵਧੀਆ ਲੱਗਾ ਵੀ ਜਦੋਂ ਮੈਂ ਲੰਘਦੇ ਗੁਜ਼ਰਨ ਡਿਆ ਸੀਗਾ ਤੇ ਮੈਨੂੰ ਬਹੁਤ ਵਧੀਆ ਲੱਗਾ ਇਹ ਇਲਾਕਾ ਵੀ ਵਾਕਿਆ ਯਾਰ ਇਹ ਤੇ ਸੀਪੀ ਸਾਹਿਬ ਦਾ ਬੜਾ ਸ਼ਲਾਘਾਯੋਗ ਕਦਮ ਆ ਵੀ ਜਿਨ੍ਹਾਂ ਨੇ ਇਹ ਇੰਨਾ ਵਧੀਆ ਕਦਮ ਚੁੱਕਿਆ। ਸਾਨੂੰ ਇਹਦੇ ਜਦੋਂ ਆਉਣੇ ਤੇ ਇੱਕ ਤੇ ਅ, ਜਿਹੜਾ ਰਸਤਾ ਸੀਗਾ, ਇਹ ਰਸਤਾ ਤੇ ਇੱਕ ਜਾਂਦਾ ਭਾਈ ਅ, ਟੋਭਾ ਭਾਈ ਸਾਲੋ ਜੀ, ਇੱਕ ਦੁਰਗਿਆਣਾ ਮੰਦਿਰ, ਇੱਕ ਗੁਰੂ ਕਾ ਮਹਿਲ ਗੁਰਦੁਆਰਾ ਤੇ ਦੁਰਗਿਆਣਾ ਮੰਦਿਰ ਜੀ। ਜਦੋਂ ਇੱਧਰ ਨੂੰ ਰਸਤੇ ਜਾਂਦਾ ਸੀ ਨਾ ਤੇ ਇੱਕ ਇੱਧਰੋਂ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਆਪਣੇ ਉਧਰ ਨੂੰ ਰਸਤਾ ਜਾਂਦਾ, ਇਸ ਕਰਕੇ ਸੰਗਤਾਂ ਜਿਹੜੀਆਂ ਕਾਫੀ ਇੱਥੇ ਆਉਂਦੀਆਂ ਸੀਗੀਆਂ। ਲੇਕਿਨ ਸੰਗਤਾਂ ਦੇ ਆਉਣ ਦੇ ਨਾਲ ਜਿਹੜਾ ਸੀ ਨਾ, ਉਹ ਬੜਾ ਪਰੇਸ਼ਾਨੀ ਹੁੰਦੀ ਸੀ ਲੋਕਾਂ ਨੂੰ ਲੰਘਣ ਵਿੱਚ। ਹੁਣ ਜਿਹੜੀ ਆਟੋ ਦੀ ਵਨ ਵੇ ਕੀਤਾ ਗਿਆ ਨਾ, ਉਹਦੇ ਬਾਰੇ ਮੈਂ ਤੇ ਗੱਲ ਕਰਨੀ ਚਾਹਾਂਗਾ ਵੀ ਜਿਹੜੀ ਇਹਦੇ ਵਿੱਚ ਜਿਹੜਾ ਅ, ਸਾਰਾ ਜਿਹੜਾ ਕਦਮ ਜਿਹੜਾ ਚੁੱਕਿਆ ਗਿਆ, ਇਹ ਗਿੰਨੀ ਭਾਟੀਆ ਤੇ ਨਰਿੰਦਰ ਜੀ ਵੱਲੋਂ ਚੁੱਕਿਆ ਗਿਆ। ਲੇਕਿਨ ਜਿਹੜਾ ਉਹਨਾਂ ਦੀ ਕੰਪਲੇਂਟ ਉੱਤੇ ਜਿਹੜੀ ਕਾਰਵਾਈ ਕੀਤੀ ਆ ਸੀਪੀ ਸਾਹਿਬ ਨੇ ਔਰ ਏਡੀਸੀਪੀ ਹਰਪਾਲ ਸਿੰਘ ਜੀ ਨੇ, ਤੇ ਮੈਂ ਉਹਨੂੰ ਕਹਾਂਗਾ ਵੀ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਮੈਂ ਕਹਾਂਗਾ ਵੀ ਇਹੋ ਜਿਹੇ ਉਪਰਾਲੇ ਜਿਹੜੇ ਆ, ਉਹ ਸਮੇਂ-ਸਮੇਂ ਸਿਰ ਹੋਣੇ ਚਾਹੀਦੇ ਆ। ਨਾ ਇਹਦੇ ਵਿੱਚ ਮੈਂ ਪੁੱਛਿਆ ਜੀ, ਅਲੱਗੋਂ ਪਤਾ ਲੱਗਾ ਮੈਨੂੰ ਤੇ ਮੈਨੂੰ ਆਂਦੇ ਵੀ ਇਹ ਜਿਹੜਾ ਵਨ ਵੇ ਕੀਤਾ ਗਿਆ, ਹੁਣ ਜਿਹੜਾ ਆਟੋ ਇੱਕ ਤਰਫਾ ਆਉਂਦੇ, ਇੱਕ ਤਰਫਾ ਨਹੀਂ ਆਉਂਦੇ, ਇਹਦੇ ਨਾਲ ਜਿਹੜੀ ਆ ਉਹ ਸਾਨੂੰ ਟ੍ਰੈਫਿਕ ਦੇ ਵਿੱਚ ਬੜੀ ਜਿਹੜੀ ਨਜ਼ਾਕਤ ਮਿਲੀ ਆ। ਲੇਕਿਨ ਮੈਨੂੰ ਵੀ ਇਹਦੇ ਵਿੱਚ ਬੜਾ ਚੰਗਾ ਲੱਗਾ ਤੇ ਮੈਂ ਸੀਪੀ ਸਾਹਿਬ ਦਾ ਔਰ ਏਡੀਸੀਪੀ ਸਾਹਿਬ ਦਾ ਧੰਨਵਾਦ ਕਰਦਾ ਔਰ ਗਿੰਨੀ ਭਾਟੀਆ ਦਾ ਚੇਅਰਮੈਨ ਤੇ ਦੂਸਰੇ ਜਿਹੜੇ ਆਪਣੇ ਨਰਿੰਦਰ ਰਤਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਉਪਰਾਲਾ ਜਿਹੜਾ ਕੀਤਾ ਕੰਪਲੇਂਟ ਰਾਹੀਂ। ਧੰਨਵਾਦ।
ਨਾਂ ਰਮਨਦੀਪ ਸਿੰਘ ਹੈ ਜੀ, ਬਾਜ਼ਾਰ ਕੈਸ਼ ਧਾਰਾ ਬਾਜ਼ਾਰ। ਤੇ ਸਾਡੇ ਇੱਥੇ ਪਹਿਲੇ ਬੜੀ ਪ੍ਰੋਬਲਮ ਆਉਂਦੀ ਸੀ ਈ ਰਿਕਸ਼ੇ ਦੀ, ਬਹੁਤ ਜ਼ਿਆਦਾ ਆਉਂਦਾ ਸੀ ਰਸ਼, ਇੰਨਾ ਜ਼ਿਆਦਾ ਹੁੰਦਾ ਸੀ ਜਿਹਦੇ ਕਰਕੇ ਗਾਹਕ ਨਹੀਂ ਆਉਂਦਾ ਸੀ ਸਾਡੀ ਮਾਰਕੀਟ ਵਿੱਚ। ਫਿਰ ਪਿੱਛੇ ਆਪਾਂ ਗਿਨੀ ਭਾਟੀਆ ਜੀ ਨੂੰ ਰਿਕੁਐਸਟ ਕੀਤੀ ਸੀ ਬਈ ਕੋਈ ਹੱਲ ਕੀਤਾ ਜਾਵੇ ਇਹਦਾ। ਫਿਰ ਉਹਨਾਂ ਨੇ ਲੈਟਰ ਦਿੱਤੀ ਕਮਿਸ਼ਨਰ ਸਾਹਿਬ ਨੂੰ, ਗੁਰਪ੍ਰੀਤ ਭੁੱਲਰ ਜੀ ਨੂੰ, ਤੇ ਅੱਗੋਂ ਉਹਨਾਂ ਨੇ ਐਸਪੀ ਸਾਹਿਬ ਦੀ ਡਿਊਟੀ ਲਾ ਕੇ ਸਾਡਾ ਬੜਾ ਸੌਖਾ ਕਰਤਾ ਕੰਮ ਇੱਥੇ। ਤੇ ਹੁਣ ਈ ਰਿਕਸ਼ੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਚੌਂਕ ਵਿੱਚ ਵੀ ਪੁਲਿਸ ਵਾਲਿਆਂ ਦੀ ਡਿਊਟੀ ਲੱਗ ਗਈ ਐਸਆਈ ਸਾਹਿਬ ਦੀ, ਜਿਹਦੇ ਕਰਕੇ ਹੁਣ ਰਸ਼ ਨਹੀਂ ਹੈਗਾ, ਜਿਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਹੁਣ ਸੌਖ ਹੈਗੀ ਆ, ਪੂਰਾ ਹੋ ਗਿਆ ਜੀ। ਬਹੁਤ ਬਹੁਤ thank you SP ਸਾਹਿਬ ਦਾ ਵੀ ਤੇ ਕਮਿਸ਼ਨਰ ਸਾਹਿਬ ਦਾ ਵੀ ਤੇ ਗਿਨੀ ਭਾਟੀਆ ਜੀ ਦਾ ਵੀ। ਪਹਿਲੇ ਗਾਹਕ ਆਉਂਦਾ ਹੀ ਨਹੀਂ ਪਿਆ ਸੀ ਰਸ਼ ਕਰਕੇ, ਬੜਾ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਸੀ, ਨਾ ਗਾਹਕ ਆ ਪਾਉਂਦਾ ਸੀ ਕੋਈ, ਗਾਹਕ ਦਾ ਸਕੂਟਰ ਨਹੀਂ ਆ ਸਕਦਾ, ਕੋਈ ਗਾਹਕ ਨਹੀਂ ਆ ਸਕਦਾ। ਹੁਣ ਬੜਾ ਸੌਖਾ ਹੋ ਗਿਆ ਜੀ। ਆਪਣਾ ਕਮਿਸ਼ਨਰ ਸਾਹਿਬ ਦਾ, ਐਸਪੀ ਸਾਹਿਬ ਦਾ, ਗਿਨੀ ਭਾਟੀਆ ਜੀ ਦਾ, ਨਿੰਦਰ ਸਿੰਘ ਰਤਨ ਜੀ ਦਾ, ਉਹਨਾਂ ਨੂੰ ਆਪਾਂ ਰਿਕੁਐਸਟ ਕੀਤੀ ਸੀ, ਉਹਨਾਂ ਨੇ ਸਾਡਾ ਕੰਮ ਕਰਾ ਕੇ ਦਿੱਤਾ।